ਲਾਹੌਰ ਤੋਂ ਤਿੰਨ ਕਿਲੋਮੀਟਰ ਅੱਗੇ, ਅਤੇ ਉਹ ਵੀ ਆਪਾਂ ਤੁਹਾਨੂੰ ਗੁਰਦੁਆਰੇ ਜਾ ਕੇ ਦਰਸ਼ਨ ਕਰਵਾਉਂਦੇ ਹਾਂ। ਇਹ ਹੈਗਾ ਗੁਰਦੁਆਰਾ ਨੜ੍ਹ ਸਾਹਿਬ, ਅਤੇ ਜਦੋਂ ਮੁਗਲਾਂ ਦੇ ਨਾਲ ਲੜਾਈ ਲੱਗੀ ਸੀ ਗੁਰੂ ਜੀ ਦੀ।
ਸੁਣਾਉਂਦੇ ਹਾਂ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਉੱਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਵੱਲੋਂ ਬਹੁਤ ਵੱਡਾ ਹਮਲਾ ਕੀਤਾ ਗਿਆ। ਇਸ ਦੀ ਗਵਾਹੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਆਪਾਂ ਚੱਲੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ, ਅਤੇ ਉੱਥੇ ਗੁਰਦੁਆਰਾ ਨੜ੍ਹ ਸਾਹਿਬ ਪੈਂਦਾ ਵਾ ਗੁਰੂ ਦਾ ਲਾਹੌਰ ਤੋਂ ਤਿੰਨ ਕਿਲੋਮੀਟਰ ਅੱਗੇ, ਅਤੇ ਉਹ ਵੀ ਆਪਾਂ ਤੁਹਾਨੂੰ ਗੁਰਦੁਆਰੇ ਜਾ ਕੇ ਦਰਸ਼ਨ ਕਰਵਾਉਂਦੇ ਹਾਂ। ਜਿਹੜਾ ਗੁਰਦੁਆਰਾ ਨੜ੍ਹ ਸਾਹਿਬ ਨੂੰ ਰਸਤਾ ਜਾਂਦਾ ਵਾ, ਇੱਦਾਂ ਦਾ ਰਸਤਾ ਵਾ, ਅਤੇ ਤਿੰਨ ਸੌ ਮੀਟਰ ਤੁਹਾਨੂੰ ਪਊਗਾ ਪੈਦਲ ਚੱਲ ਕੇ, ਅਤੇ ਤੁਸੀਂ ਪੰਜ ਮਿੰਟ ਦੇ ਵਿੱਚ ਗੁਰਦੁਆਰਾ ਸਾਹਿਬ ਪਹੁੰਚ ਜਾਓਗੇ। ਜੰਗਲਾਂ ਦੇ ਵਿੱਚੋਂ ਜਾਂਦਾ ਇਹ ਰਸਤਾ। ਇਹ ਹੈਗਾ ਗੁਰਦੁਆਰਾ ਨੜ੍ਹ ਸਾਹਿਬ, ਅਤੇ ਜਦੋਂ ਮੁਗਲਾਂ ਦੇ ਨਾਲ ਲੜਾਈ ਲੱਗੀ ਸੀ ਗੁਰੂ ਜੀ ਦੀ, ਅਤੇ ਉਦੋਂ ਇਹ ਪੱਥਰ ਦਾ ਸਹਾਰਾ ਲਿਆ ਗਿਆ ਸੀਗਾ। ਅਤੇ ਤੁਸੀਂ ਦੇਖ ਸਕਦੇ ਆ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਵਾ, ਅਤੇ ਕਿੰਨੇ ਸਾਲ ਹੋ ਗਏ ਆ ਅਤੇ ਅੱਜ ਵੀ ਗੋਲੀਆਂ ਦੇ ਨਿਸ਼ਾਨ ਉੱਦਾਂ ਹੀ ਬਣੇ ਹੋਏ ਆ।
ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਦੱਸਦੇ ਹਾਂ। ਜਦੋਂ ਤੁਸੀਂ ਗੁਰਦੁਆਰਾ ਗੁਰੂ ਕਾ ਲਾਹੌਰ ਆਓਗੇ ਮੱਥਾ ਟੇਕਣ, ਅਤੇ ਉੱਥੋਂ ਚੌਂਕ ਦੇ ਵਿੱਚ ਬੋਰਡ ਲੱਗਾ ਹੋਇਆ ਵਾ ਗੁਰਦੁਆਰਾ ਨੜ੍ਹ ਸਾਹਿਬ ਦਾ, ਅਤੇ ਉੱਥੋਂ ਗੁਰੂ ਕਾ ਲਾਹੌਰ ਤੋਂ ਤਿੰਨ ਤਿੰਨ ਚਾਰ ਕਿਲੋਮੀਟਰ ਦੂਰ ਹੋਣਾ ਹੈ ਗੁਰਦੁਆਰਾ ਸਾਹਿਬ। ਅਤੇ ਤੁਸੀਂ ਉੱਥੋਂ ਕਿਸੇ ਨੂੰ ਵੀ ਪੁੱਛ ਸਕਦੇ ਆ ਅਤੇ ਉਹ ਤੁਹਾਨੂੰ ਇਸ ਗੁਰਦੁਆਰਾ ਦੀ ਲੋਕੇਸ਼ਨ ਦੱਸ ਦੇਣਗੇ।
ਸੰਗਤ ਜੀ, ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹ ਕੇ ਸੁਣਾਉਂਦੇ ਹਾਂ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਵੱਲੋਂ ਬਹੁਤ ਵੱਡਾ ਹਮਲਾ ਕੀਤਾ ਗਿਆ। ਇਸ ਦੀ ਗਵਾਹੀ ਇਹ ਬਹੁਤ ਵੱਡਾ ਪੱਥਰ ਨੜ ਦ੍ਰਿਸ਼ ਰਹਾ ਹੈ। ਅੱਜ ਵੀ ਇਸ ਪੱਥਰ ਵਿੱਚ ਗੋਲੀਆਂ ਦੇ ਨਿਸ਼ਾਨ ਮੌਜੂਦ ਹਨ। ਤੇ ਆਹ ਸੰਗਤ ਜੀ, ਰਸਤਾ ਜਾਂਦਾ ਪਿਆ ਵਾ ਗੁਰਦੁਆਰੇ ਵਾਲੀ ਸਾਈਡ ਨੂੰ, ਤੇ ਆਹ ਅਨੰਦਪੁਰ ਸਾਹਿਬ ਤੋਂ ਆ ਰਿਹਾ ਰਸਤਾ। ਤੇ ਆਪਾਂ ਤੁਹਾਨੂੰ ਅੱਗਿਓਂ ਜਾ ਕੇ ਰਸਤਾ ਦਿਖਾ ਦਿੰਦੇ ਆ ਕਿਵੇਂ ਦਾ ਵਾ। ਤੇ ਆਹ ਰਸਤਾ ਇੱਧਰਲੀ ਸਾਈਡ ਤੋਂ ਟੁੱਟਿਆ ਹੋਇਆ ਵਾ, ਤੇ ਜਦੋਂ ਤੁਸੀਂ ਇੱਥੇ ਮੱਥਾ ਟੇਕਣ ਆਓਗੇ ਤੇ ਤੁਹਾਨੂੰ ਇੱਧਰ ਦੀ ਜਾਣਾ ਪਊਗਾ। ਇੱਥੇ ਪੱਥਰ ਲਾਏ ਹੋਏ ਆ। ਤੇ ਇੱਥੋਂ ਪੰਜ ਸੌ ਮੀਟਰ ਦੀ ਦੂਰੀ ਤੇ ਆ, ਅੱਧਾ ਕਿਲੋਮੀਟਰ ਹੋਣਾ ਵਾ, ਤੇ ਪੰਜ ਮਿੰਟ ਤੁਹਾਨੂੰ ਪੈਦਲ ਚੱਲ ਕੇ ਲੱਗੂਗੇ ਜਾਣ ਨੂੰ। ਸੰਗਤ ਜੀ, ਆਪਾਂ ਨੜ ਸਾਹਿਬ ਗੁਰਦੁਆਰਾ ਮੱਥਾ ਟੇਕ ਕੇ ਤੇ ਗੁਰਦੁਆਰਾ ਤਾਰਾਗੜ੍ਹ ਸਾਹਿਬ ਮੱਥਾ ਟੇਕਣ ਆਏ ਸੀਗੇ, ਤੇ ਤੁਸੀਂ ਵੀ ਕਰ ਲਓ ਦਰਸ਼ਨ।
ਤੇ ਅੰਦਰੋਂ ਬਹੁਤ ਸੋਹਣਾ ਗੁਰਦੁਆਰਾ ਬਣਾਇਆ ਹੋਇਆ ਵਾ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਹੁੰਦਿਆਂ ਤੇ ਰਾਈਟ ਸਾਈਡ ਤੇ ਲੈਫਟ ਸਾਈਡ ਸ਼ੇਰਾਂ ਦੀਆਂ ਫੋਟੋਆਂ ਬਣੀਆਂ ਹੋਈਆਂ ਵਾ। ਸੰਗਤ ਜੀ, ਇਹ ਹੈਗਾ ਗੁਰਦੁਆਰਾ ਸਾਹਿਬ ਦਾ ਇਤਿਹਾਸ, ਗੁਰਦੁਆਰਾ ਤਾਰਾਗੜ੍ਹ ਸਾਹਿਬ ਦਾ। ਤੇ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਆ। ਤੇ ਗੁਰਦੁਆਰਾ ਸਾਹਿਬ ਦਾ ਕੰਮ ਚੱਲਦਾ ਪਿਆ ਵਾ। ਸੰਗਤ ਜੀ, ਆਪਾਂ ਦਰਸ਼ਨ ਕਰਕੇ ਬਾਹਰ ਆ ਗਏ ਆ ਤੇ ਅੰਦਰ ਵੀਡੀਓ ਬਣਾਉਣਾ ਅਲਾਉਡ ਨਹੀਂ ਸੀਗਾ ਤੇ ਆਪਾਂ ਵੀਡੀਓ ਬਾਹਰੋਂ ਬਣਾ ਰਹੇ ਆ।
ਰਾਤ ਪੌਣੇ ਅੱਠ ਵਜੇ ਦਾ ਟਾਈਮ ਹੋ ਗਿਆ ਵਾ ਤੇ ਤੁਸੀਂ ਦੇਖ ਸਕਦੇ ਆ ਸੰਗਤ ਕਿੰਨਾ ਜ਼ਿਆਦਾ ਆ ਰਹੀ ਆ। ਤੇ ਗੁਰੂ ਨਾਨਕ ਦੇਵ ਜੀ ਦਾ ਨਗਰ ਕੀਰਤਨ ਵੀ ਆਉਣ ਵਾਲਾ ਵਾ ਤੇ ਉਹਦੇ ਕਰਕੇ ਨਗਰ ਕੀਰਤਨ ਵੀ ਆ ਰਹੇ ਆ ਦੂਰੋਂ ਦੂਰੋਂ।